ਅੱਜ ਜਾ ਰਹੇ ਹਾਂ ਹਰਿਆਣੇ ਰਾਣੀਆਂ। ਪਹੁੰਚ ਚੁੱਕੇ ਹਾਂ ਟਿੱਬੀ। ਟਾਈਮ ਹੋ ਗਿਆ ਅੱਠ ਵਜੇ। ਪਿਆਰਿਓ, ਓਟੂ ਤੋਂ ਹੁਣ ਵਾਪਸ ਤੁਰਨ ਲੱਗੇ ਆ। ਭੋਗ ਤੇ ਆਏ ਸੀ ਇੱਥੇ ਕਿਸੇ ਦਾ ਭੋਗ। ਪਿਆਰਿਓ, ਪਹੁੰਚ ਚੁੱਕੇ ਆ ਘਰ ਤੇ ਸਾਰੀ ਦਿਹਾੜੀ ਲੱਗ ਗਈ ਅੱਜ। ਆ ਦੇਖੋ ਗੱਡੀਆਂ ਗੁੱਡੀਆਂ ਪਾਸੇ ਆ ਸਕੂਟੀਆਂ ਕਰੀ ਜਾਂਦੇ ਆ, ਇੱਧਰ ਝੋਟਾ ਖੜਾ। ਸੋ ਗੁਰਮੁਖ ਪਿਆਰਿਓ, ਅੱਜ ਬਣਿਆ ਸਾਗ, ਦੇਖੋ ਨਾਲ ਘਿਓ ਹੈ, ਪ੍ਰਸ਼ਾਦੇ, ਸਲਾਦ।
ਚਾਰ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜਾ ਰਹੇ ਹਾਂ ਹਰਿਆਣੇ ਰਾਣੀਆਂ। ਅੰਮ੍ਰਿਤ ਵੇਲਾ ਹੈ, ਪੰਜ ਵੱਜ ਚੁੱਕੇ ਆ। ਹੁਣ ਤੁਰ ਪਏ ਆ ਘਰ ਤੋਂ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਸਾਰਾ ਕੁਝ, ਕਿੱਥੇ ਜਾਵਾਂਗੇ, ਕੀ ਕਰਾਂਗੇ। ਬਣੇ ਰਹੋ ਸਾਡੇ ਨਾਲ। ਹੁਣ ਘਰੋਂ ਤੁਰ ਪਏ ਆ, ਸਵੇਰ ਦਾ ਟਾਈਮ ਹੈ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਟਿੱਬੀ। ਟਾਈਮ ਹੋ ਗਿਆ ਅੱਠ ਵੱਜ ਗਏ ਆ, ਸਵੇਰ ਦੇ ਤੁਰੇ ਆ ਤੇ ਹੁਣ ਟਿੱਬੀ ਪਹੁੰਚ ਗਏ ਆ। ਅਸੀਂ ਆਪਣੇ ਤੇਲ ਪੰਪ ਤੇ ਰੁਕੇ ਸੀ ਤੇ ਜਾ ਰਹੇ ਆ ਅੱਗੇ ਭੋਗ ਤੇ। ਚੱਲ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਸੋ ਗੁਰਮੁਖ ਪਿਆਰਿਓ, ਓਟੂ ਤੋਂ ਹੁਣ ਵਾਪਸ ਤੁਰਨ ਲੱਗੇ ਆ। ਭੋਗ ਤੇ ਆਏ ਸੀ ਇੱਥੇ ਕਿਸੇ ਦਾ ਭੋਗ ਸੀਗਾ ਬਜ਼ੁਰਗ ਦਾ, ਪਚਾਨਵੇਂ ਸਾਲ ਦੇ ਬਜ਼ੁਰਗ, ਉਹਨਾਂ ਦੇ ਭੋਗ ਤੋਂ ਹੁਣ ਤੁਰਨ ਲੱਗੇ ਆ ਵਾਪਸ। ਟਾਈਮ ਹੋ ਗਿਆ ਡੇਢ ਵੱਜ ਗਿਆ, ਹੁਣ ਤੁਰਨ ਲੱਗੇ ਆ ਵਾਪਸ ਘਰ ਨੂੰ। ਗੁਰਮੁਖ ਪਿਆਰਿਓ, ਗੰਗਾ ਨਗਰ ਪਹੁੰਚ ਚੁੱਕੇ ਆ। ਆ ਦੇਖੋ ਗੰਗਾ ਨਗਰ, ਰਾਤ ਹੋ ਗਈ, ਹੁਣ ਚੱਲਦੇ ਆ ਘਰ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ, ਪੌਣੇ ਅੱਠ ਹੋ ਗਏ। ਸਵੇਰੇ ਪੰਜ ਵਜੇ ਗਏ ਸੀ, ਅੰਤਿਮ ਅਰਦਾਸ ਸੀ, ਕੋਈ ਭੋਗ ਸੀ ਕੋਈ ਬਜ਼ੁਰਗਾਂ ਦਾ, ਤੇ ਉੱਥੇ ਗਏ। ਅੱਜ ਸਾਰੀ ਦਿਹਾੜੀ ਰਾਣੀਆਂ, ਰਾਣੀਆਂ ਤੋਂ ਅੱਗੇ ਪੱਚੀ ਕਿਲੋਮੀਟਰ ਸਰਸੇ ਦੇ ਲਾਗੇ ਗਏ ਸੀ, ਸਰਸੇ ਦੇ ਕੋਲੋਂ ਮੁੜੇ ਆ। ਜਹਾਜ਼ ਲੰਘਦੇ ਸੀ ਉੱਤੋਂ ਦੀਆਂ ਜਮਾਂ ਨੀਵੇਂ ਨੀਵੇਂ। ਸੋ ਹੁਣ ਪਹੁੰਚੇ ਆ ਅੱਠ ਵਜੇ ਘਰੇ। ਹੁਣ ਪ੍ਰਸ਼ਾਦਾ ਪਾਣੀ ਛਕਦੇ ਆ। ਸਮਰ ਹੁਣੀ ਛਕ ਰਹੇ ਆ। ਬੁੱਗੇ, ਕੀ ਕੀਤਾ ਸਾਰੀ ਦਿਹਾੜੀ?
ਹਾਂ, ਇਹਨੇ ਸਾਰਾ ਦਿਨ ਟੀਵੀ ਦੇਖਿਆ।
ਕੀ ਕੀਤਾ? ਸਾਰਾ ਦਿਨ ਟੀਵੀ ਦੇਖਿਆ ਸਮਰ?
ਉਹ ਮੈਂ ਜਨੀ ਨੇ ਟੀਵੀ ਤੇ ਨਹੀਂ ਦੇਖਿਆ ਸੀਗਾ, ਮੈਂ ਤਾਂ ਗੁਰਦੁਆਰੇ ਪਾਠ ਕਰਨ ਗਿਆ ਸੀ ਤੇ ਹੁਣ ਕੰਮ ਕੀਤਾ।
ਨਹੀਂ।
ਚਲੋ ਠੀਕ ਹੈ। ਅੱਜ ਕੀ ਬਣਿਆ? ਸਾਗ ਨਾਲ ਸਲਾਦ। ਸੋ ਗੁਰਮੁਖ ਪਿਆਰੋ, ਅੱਜ ਬਣਿਆ ਸਲਾਦ। ਭੁੱਖ ਵੀ ਬਹੁਤ ਲੱਗੀ ਪਈ ਹੈ। ਓਹ ਸੌਰੀ, ਸਲਾਦ। ਦਿਮਾਗ ਅੱਜ ਨਾ ਕੰਮ ਨਹੀਂ ਕਰ ਰਿਹਾ, ਮੈਂ ਤਿੰਨ ਸੌ ਕਿਲੋਮੀਟਰ ਗੱਡੀ ਚਲਾਈ ਅੱਜ। ਅੱਜ ਬਣਿਆ ਸਾਗ ਤੇ ਰੋ ਪ੍ਰਸ਼ਾਦਾ ਛਕਦੇ ਹੁਣ, ਭੁੱਖ ਲੱਗੀ ਪਈ ਹੈ, ਪ੍ਰਸ਼ਾਦਾ ਛਕ ਕੇ ਬਣਦੇ। ਸੋ ਗੁਰਮੁਖ ਪਿਆਰਿਓ, ਅੱਜ ਬਣਿਆ ਸਾਗ, ਦੇਖੋ ਨਾਲ ਘਿਓ ਹੈ, ਪ੍ਰਸ਼ਾਦੇ, ਸਲਾਦ।
ਚਾਰ।
ਸੋ ਹੁਣ ਛਕਣ ਲੱਗਿਆ ਪ੍ਰਸ਼ਾਦੇ। ਹਾਂ ਵੀ ਛਕ ਲਿਆ ਪ੍ਰਸ਼ਾਦਾ? ਸਮਰ ਨੇ ਵੀ ਛਕ ਲਿਆ। ਸਮਰ, ਤੂੰ ਮੇਰੇ ਨਾਲ ਪਹਿਲਾਂ ਤਾਂ ਲੱਗਿਆ ਓਏ।
ਇਹ ਤਾਂ ਆਪਣੇ ਨਾਲ ਦੋਨਾਂ ਨਾਲ ਪਹਿਲਾਂ ਲੱਗੀ, ਕਦੋਂ ਦੀ ਲੱਗੀ ਪਈ ਹੈ।
ਭੁੱਖ ਵਾਲੀ ਲੱਗੀ।
ਭੁੱਖ ਵਾਲੀ ਲੱਗੀ ਸੀ?
ਮੈਂ ਨਵਾਂ ਡਿਜ਼ਾਈਨ ਬਣਾਤਾ।
ਚਲ ਕੋਈ ਨਹੀਂ, ਕੋਈ ਨਹੀਂ, ਛਕ ਲੈ ਆਰਾਮ ਨਾਲ। ਹੋਰ ਛਕਣੀ? ਹੋਰ ਲੈ ਲੈ ਇੱਕ, ਮੋਟਾ ਹੋ ਜਾ ਵਧੀਆ।
ਮੈਂ ਪਲੇਟਾਂ ਦਾ ਨਵਾਂ ਡਿਜ਼ਾਈਨ ਬਣਾਤਾ।
ਹੈਂ?
ਪਲੇਟਾਂ ਦਾ ਨਵਾਂ।
ਜੂਠੀਆਂ ਪਲੇਟਾਂ।
ਸੋ ਗੁਰਮੁਖ ਪਿਆਰੋ, ਸਾਗ ਬਹੁਤ ਸਵਾਦ ਬਣਿਆ ਅੱਜ, ਆਨੰਦ ਆ ਗਿਆ ਛਕ ਕੇ।
ਕਿੰਨੇ ਬਣਾਇਆ ਸਰ?
ਕਿਹਨੇ ਬਣਾਇਆ?
Mummy, mummy, ਮੰਮੀ,
ਮੰਮਾ।
ਮੰਮੀ ਉਰੇ ਆਈ।
ਮੰਮੀ।
ਕਿਹਨੇ ਬਣਾਇਆ ਸਾਗ?
ਹਾਂ।
ਕਿਹਨੇ ਬਣਾਇਆ
ਮੰਮਾ ਨੇ।
ਮੰਮੀ, ਮੰਮੀ।
ਮੰਮਾ।
ਸਾਗ? ਕਿਹਨੇ ਬਣਾਇਆ? ਮੈਂ
ਆ ਸਿੰਮਾ ਨੇ।
ਤੂੰ ਬਣਾਇਆ ਹੈ?
ਮੈਂ ਮੈਂ ਤਾਂ ਮੰਮੀ ਨੇ ਘੋਟਿਆ।
ਸੀਮਾ ਨੇ ਬਣਾਇਆ, ਮੰਮੀ ਨੇ ਘੋਟਿਆ ਹੈ। ਸੋ ਸਾਗ ਬਹੁਤ ਬਣੇ ਸਵਾਦ ਬਣਿਆ ਅੱਜ, ਆਨੰਦ ਆ ਗਿਆ ਸਾਗ ਖਾ ਕੇ।
ਡਾਇਨਾਮਾਈਟ ਧਰਿਆ।
ਸਾਗ ਬਹੁਤ ਸਵਾਦ ਬਣਿਆ, ਮੰਮੀ ਨੇ ਬਣਾਇਆ, ਸੀਮਾ ਨੇ ਹੈ ਮੰਮੀ ਸੀਮਾ ਨੇ ਬਣਾਇਆ, ਮੰਮੀ ਨੇ ਘੋਟਿਆ। ਅੱਜ ਮੇਰਾ ਦਿਮਾਗ ਨਾ ਬਹੁਤ ਹੋਇਆ ਪਿਆ ਹੋਰ।
ਤੇ ਪੱਕ ਲਾ ਲਾ ਹੁਣ। ਹੁਣ ਮੰਮਾ ਨੇ, ਮੈਂ ਕਿਹਾ ਮੰਮਾ ਨੇ ਬਣਾਇਆ, ਇਹਨੇ ਕਿ ਮੰਮੀ ਨੇ ਬਣਾਇਆ, ਹੁਣ ਰੁੱਸ ਗਈ।
ਟੂ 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 ਟੂ, ਰੁੱਸਦੀ ਨਹੀਂ ਇਹ, ਹੁਣ ਹੱਸੂਗੀ, ਵੇਖੀ ਜਾਈ। ਸਰਬੱਤ, ਸਰਬੱਤ, ਸਰਬੱਤਾ ਗੁੱਸੇ ਹੋ ਗਿਆ।
ਥ੍ਰੀ।
ਸਰਬੱਤਾ, ਓ ਓ ਆ ਕੀ ਉਹ ਹੈਪੀ ਦੀਵਾਲੀ ਉੱਥੇ ਪਿਆ। ਅੱਜ ਆ ਬਣਾਇਆ?
ਨਹੀਂ ਆਈ, ਨਹੀਂ ਬਣਾਇਆ।
ਕੀ ਬਣਾਇਆ ਅੱਜ ਫਿਰ?
ਉਹ ਉਦਣ ਵਾਲੀ ਜਿਹੜਾ ਫਸਟ ਪ੍ਰਾਈਜ਼ ਮਿਲਿਆ ਸੀ, ਉਹ ਮੈਡਮ ਨੇ ਇਹਨੂੰ ਦੇਤਾ।
ਅੱਛਾ, ਇਹ ਤਾਂ ਉਹੀ ਹੈ ਕਿ ਸਕੂਲ ਵਾਲਾ ਇਹ ਤਾਂ ਉਹਦੇ ਵਾਲੀ ਹੈ। ਜਾਣਾ ਅੱਜ ਘੁੰਮਣ ਫਿਰ? ਨਹੀਂ ਜਾਣਾ ਅੱਜ?
ਲੇਟ ਹੋ ਗਈ।
ਅੱਜ ਲੇਟ ਹੋ ਗਏ। ਆ ਗਿਆ ਗੁਰੂ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਆਰਾਮ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।